ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂੰਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਲੇਡੀਜ਼ ਕੋਟੀ, ਜੈਕਟ, ਸਵੈਟਰ ਤੇ ਸਕੀਵੀ ਉੱਪਰ ਬਣਾ ਸਕਦੇ ਹੋ। ਬਣਿਆ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਤੇ ਬਣਾਉਣਾ ਵੀ ਬਹੁਤ ਜ਼ਿਆਦਾ ਆਸਾਨ ਆ। ਇਹ ਡਿਜ਼ਾਈਨ ਦੀ ਸਿੱਧੀ ਸਾਈਡ ਆ ਤੇ ਇਹ ਵਾਲੀ ਉਲਟੀ ਸਾਈਡ ਆ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 8-8 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 3 ਕੁੰਡੇ ਬਾਅਦ ਬਾਰਡਰ ਬਣਾਉਣ ਤੋਂ ਬਾਅਦ ਜਿਸ ਤਰ੍ਹਾਂ ਪਹਿਲੀ ਸਿਲਾਈ ਇੱਥੋਂ ਬਣਾਈ ਆ, ਉਹੀ ਪਹਿਲੀ ਸਿਲਾਈ ਮੈਂ ਤੁਹਾਨੂੰ ਇੱਥੋਂ ਬਣਾਉਣੀ ਦੱਸੂੰਗੀ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਪਹਿਲੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰਾਂਗੇ, ਬੈਕ ਸਾਈਡ ਤੋਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। 6 ਵਲ ਪਾਵਾਂਗੇ ਜੀ ਆਪਾਂ, 5 ਕੁੰਡੇ ਬੁਣਾਂਗੇ। ਦੇਖੋ, ਇੱਕ ਵਲ ਪਾਇਆ, ਇੱਕ ਕੁੰਡਾ ਬੁਣਿਆ, ਦੂਸਰਾ ਵਲ ਪਾਇਆ, ਇੱਕ ਕੁੰਡਾ ਬੁਣਿਆ, ਤੀਸਰਾ ਵਲ ਪਾਇਆ, ਇੱਕ ਕੁੰਡਾ ਬੁਣਿਆ, ਚੌਥਾ ਵਲ ਪਾਇਆ, ਇੱਕ ਕੁੰਡਾ ਬੁਣਿਆ, ਪੰਜਵਾਂ ਵਲ ਪਾਇਆ, ਇੱਕ ਕੁੰਡਾ ਬੁਣਿਆ। ਜਾਣੀ ਕਿ ਆਪਣੇ 5 ਕੁੰਡੇ ਬੁਣ ਲਏ, 5 ਵਲ ਪਾ ਲਏ ਤੇ ਇੱਥੇ ਪਾਵਾਂਗੇ ਆਪਾਂ ਛੇਵਾਂ ਵਲ ਤੇ 3 ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਕਰਾਂਗੇ। ਸ਼ੁਰੂ ਦੇ ਵਿੱਚ ਆਪਾਂ 2 ਕੁੰਡਿਆਂ ਦਾ ਇੱਕ ਕੁੰਡਾ ਕੀਤਾ ਸੀ ਤੇ ਵਿਚਕਾਰ ਆਪਾਂ 3 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਹ ਪਹਿਲੇ 2 ਕੁੰਡੇ ਛੱਡ ਕੇ ਇਹਨਾਂ 8 ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ। ਸਿਲਾਈ ਉੱਪਰ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, ਦੂਸਰਾ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, ਤੀਸਰਾ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, ਚੌਥਾ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, ਪੰਜਵਾਂ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ ਤੇ ਛੇਵਾਂ ਵਲ ਪਾਵਾਂਗੇ, ਬੈਕ ਸਾਈਡ ਤੋਂ 3 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, ਦੂਸਰਾ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, ਤੀਸਰਾ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, ਚੌਥਾ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, ਪੰਜਵਾਂ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ ਤੇ ਇੱਥੇ ਛੇਵਾਂ ਵਲ ਪਾਵਾਂਗੇ ਤੇ ਐਂਡ ਦੇ ਵਿੱਚ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਸ਼ੁਰੂ ਦੇ ਵਿੱਚ ਵੀ ਆਪਾਂ 2 ਕੁੰਡਿਆਂ ਦਾ ਇੱਕ ਕੁੰਡਾ ਕਰਨਾ ਤੇ ਐਂਡ ਤੇ ਵੀ ਆਪਾਂ 2 ਕੁੰਡਿਆਂ ਦਾ ਇੱਕ ਕੁੰਡਾ ਕਰਨਾ। ਲਾਸਟ ਦੇ ਵਿੱਚ ਆਪਣੇ ਕੋਲ ਇੱਕ ਕੁੰਡਾ ਬਚੂ, ਇਹਨੂੰ ਆਪਾਂ ਸਿੱਧਾ ਬੁਣਾਂਗੇ। ਦੂਸਰੀ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ ਤੇ ਦੂਸਰੀ ਸਿਲਾਈ ਉਲਟੀ ਸਾਈਡ ਤੋਂ ਪੂਰੀ ਸਿੱਧੀ ਸਿੱਧੀ ਬੁਣਾਂਗੇ। ਜਿਹੜੇ ਵਲ ਵਾਲੇ ਕੁੰਡੇ ਨੇ ਇਹਨਾਂ ਨੂੰ ਵੀ ਸਿੱਧਾ ਬੁਣਾਂਗੇ, ਜਿਹੜੇ ਆਪਾਂ ਸਿੱਧੇ ਕੁੰਡੇ ਬੁਣੇ ਸੀ ਉਹਨਾਂ ਨੂੰ ਵੀ ਸਿੱਧਾ ਬੁਣਾਂਗੇ।
ਲਾਸਟ ਦਾ ਕੁੰਡਾ ਆਪਾਂ ਧਾਗਾ ਅੱਗੇ ਕਰਕੇ ਉਲਟਾ ਬੁਣਾਂਗੇ। ਤੀਸਰੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। 9 ਕੁੰਡੇ ਸਿੱਧੇ ਬੁਣਾਂਗੇ। 1, 2, 3, 4, 5, 6, 7, 8, 9। ਬੈਕ ਸਾਈਡ ਤੋਂ ਇਹਨਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ। ਪਹਿਲੇ ਇਹ ਦੋ ਕੁੰਡੇ ਛੱਡ ਕੇ ਇਹਨਾਂ ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ। 9 ਕੁੰਡੇ ਸਿੱਧੇ ਬੁਣਾਂਗੇ। 1, 2, 3, 4, 5, 6, 7, 8, 9। ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਕਰਾਂਗੇ। ਫਿਰ ਆਪਾਂ 9 ਕੁੰਡੇ ਸਿੱਧੇ ਬੁਣਾਂਗੇ। 1, 2, 3, 4, 5, 6, 7, 8, 9। ਐਂਡ ਦੇ ਵਿੱਚ ਵੀ ਆਪਾਂ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਕਰਾਂਗੇ। ਲਾਸਟ ਦਾ ਕੁੰਡਾ ਸਿੱਧਾ ਬੁਣਾਂਗੇ। ਚੌਥੀ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੇ ਵੱਲ ਰੱਖ ਕੇ ਪੂਰੀ ਸਿਲਾਈ ਉਲਟੀ ਉਲਟੀ ਬੁਣਾਂਗੇ।
ਪੰਜਵੀਂ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਸੱਤ ਕੁੰਡੇ ਸਿੱਧੇ ਬੁਣਾਂਗੇ। 1, 2, 3, 4, 5, 6, 7। ਬੈਕ ਸਾਈਡ ਤੋਂ ਇਹਨਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਹ ਪਹਿਲੇ ਦੋ ਕੁੰਡੇ ਛੱਡ ਕੇ ਇਹਨਾਂ ਅੱਠ ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ। ਸੱਤ ਕੁੰਡੇ ਸਿੱਧੇ, 1, 2, 3, 4, 5, 6, 7। ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਕਰਾਂਗੇ। ਸੱਤ ਕੁੰਡੇ ਸਿੱਧੇ, 1, 2, 3, 4, 5, 6, 7। ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਬੈਕ ਸਾਈਡ ਤੋਂ, ਲਾਸਟ ਦਾ ਕੁੰਡਾ ਸਿੱਧਾ ਬੁਣਾਂਗੇ। ਛੇਵੀਂ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਅੱਗੇ ਰੱਖ ਕੇ ਪੂਰੀ ਸਿਲਾਈ ਉਲਟੀ ਉਲਟੀ ਬੁਣਾਂਗੇ। ਛੇ ਸਿਲਾਈਆਂ ਦੇ ਵਿੱਚ ਜਿਹੜਾ ਆਪਣਾ ਡਿਜ਼ਾਈਨ ਹੈ ਬਣ ਕੇ ਕੰਪਲੀਟ ਹੋ ਗਿਆ। ਜਦ ਇਹਨਾਂ ਛੇ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਂਦੇ ਹਾਂ ਤਾਂ ਆਪਣੇ ਡਿਜ਼ਾਈਨ ਦੀ ਲੁੱਕ ਕੁਛ ਇਸ ਤਰ੍ਹਾਂ ਦੀ ਆਉਂਦੀ ਹੈ। ਇੱਕ ਵਾਰ ਟਰਾਈ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ 'ਚ ਨਵੇਂ ਡਿਜ਼ਾਈਨ ਨਾਲ। Thank you.